ਜੀ ਪੰਜ hp ਦਾ ਸੈੱਟ ਲਗਾਇਆ ਹੋਇਆ ਜੀ, ਜਿਸ ਦੇ ਵਿੱਚ ਆਪਾਂ ਸੋਲਾਂ ਪੈਨਲ ਲਾਇਆ ਕਿਰਲੋਸਕਰ ਦੇ ਤੇ ਦੋ ਜੀ ਆਈ ਦੇ ਸਟ੍ਰੈਚਰ ਲਾਇਆ ਹੈਵੀ ਜੀ, ਤੇ ਸਲੋ ਚੱਕਰਾਂ ਵਾਲੀ ਮੋਟਰ ਲਾਈ ਹੈ ਜੀ ਮੋਨੋ। ਪਾਣੀ ਚਾਰ ਇੰਚੀ ਪਾਣੀ, ਸਵਾ ਚਾਰ ਇੰਚੀ ਟੈਪ ਆ ਜੀ ਲੈਵਲ ਹੈ ਜੀ। ਇਹ ਆਪਾਂ ਖੂਹ ਵਿੱਚ ਰੱਖੀ ਹੈ ਜੀ ਪੱਚੀ ਫੁੱਟ ਥੱਲੇ ਜੀ। ਆਹ ਦੇਖੋ ਜੀ। ਆ ਤੁਹਾਨੂੰ ਬਾਈ ਜੀ ਆਪਣੀ ਜਾਣਕਾਰੀ ਦੇਣਗੇ ਗੱਗੀ ਫੋਰਮੈਨ। ਆ ਬਾਈ, ਦਿਓ ਜਾਣਕਾਰੀ ਮਾੜੀ ਜੀ।
ਹਾਂਜੀ, ਇਸ ਵਿੱਚ ਆਪਾਂ ਕਿਰਲੋਸਕਰ ਦੇ ਸੋਲਾਂ ਪੈਨਲ ਲਗਾਏ ਨੇ ਤਿੰਨ ਸੌ ਪੈਂਤੀ ਵਾਟ ਦੇ, ਅਤੇ ਇਸ ਵਿੱਚ ਆਪਾਂ ਕ੍ਰੈਪਟਨ ਦੀ ਮੋਟਰ ਪਾਈ ਆ ਸਲੋ ਸਪੀਡ ਵਾਲੀ, ਜੋ ਕਿ ਖੂਹ ਵਿੱਚ ਆ, ਪੱਚੀ ਫੁੱਟ ਖੂਹ ਵਿੱਚ, ਪੰਜ ਫੁੱਟ ਥੱਲੋਂ ਪਾਣੀ ਚੱਕਦੀ ਆ। ਅਤੇ ਮੋਟਰ ਦਾ ਰਿਜ਼ਲਟ ਬਹੁਤ ਵਧੀਆ ਜੀ, ਪਾਣੀ ਚਾਰ ਇੰਚੀ ਫੁੱਲ ਪ੍ਰੈਸ਼ਰ ਪਾਣੀ ਆ। ਅਤੇ ਚੈੱਕ ਕਰੋ ਪਾਣੀ ਨੂੰ। ਹਾਂਜੀ, ਇਹ ਆਪਣੇ ਜੀ ਆਈ ਦਾ ਸਟਰਕਚਰ ਹੁੰਦਾ ਜੀ, ਇਹ ਪੰਜ ਫੁੱਟ ਦਸ ਫੁੱਟ ਪੋਲ ਵਾਲਾ, ਪੰਜ ਫੁੱਟ ਥੱਲੇ ਚਲਾ ਜਾਂਦਾ, ਪੰਜ ਫੁੱਟ ਉੱਪਰ ਰਹਿ ਜਾਂਦਾ। ਅਤੇ ਇਹਦੇ ਵਿੱਚ ਸਿਰਫ ਇੱਕ ਗੱਟੇ ਦਾ ਮਟੀਰੀਅਲ ਲੱਗਦਾ ਅਤੇ ਮਜ਼ਬੂਤੀ ਬਹੁਤ ਜ਼ਿਆਦਾ ਹੁੰਦੀ ਹੈ। ਇਸ।